ਹੈਲੋ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਅੱਜ ਦੇ ਨਵੇਂ ਤੇ ਘੈਂਟ ਜਿਹੇ vlog ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਤੇ ਅੱਜ ਦਾ ਜਿਹੜਾ vlog ਆ ਬੜਾ ਘੈਂਟ ਹੋਣ ਜਾ ਰਿਹਾ ਹੈ, ਕਿਉਂਕਿ ਆਪਾਂ ਕਰਨੀ ਆ ਬਹੁਤ ਜ਼ਿਆਦਾ ਐਕਟੀਵਿਟੀਜ਼ ਇਸ vlog ਦੇ ਵਿੱਚ ਤੇ ਹੋਪਫੁਲੀ ਤੁਹਾਨੂੰ ਪਸੰਦ ਆਊਗਾ। ਤੇ ਮੇਰੀ ਹਰ ਵਾਰ ਦੀ ਤਰ੍ਹਾਂ ਤੁਹਾਡੇ ਅੱਗੇ ਰਿਕੁਐਸਟ ਹੈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਓ ਲਾਈਕ ਤੇ ਵੱਧ ਤੋਂ ਵੱਧ ਕਰ ਲਓ ਸ਼ੇਅਰ ਜੇ ਤੁਹਾਨੂੰ ਪਸੰਦ ਆਵੇ ਤਾਂ। ਤੇ ਚਲੋ ਆਪਾਂ ਅੱਜ ਦਾ vlog ਕਰਦੇ ਹਾਂ ਸ਼ੁਰੂ ਤੇ vlog ਦੇ ਵਿੱਚ ਬਣੇ ਰਹੋ ਜੀ ਐਂਡ ਤੱਕ ਜੀ। ਦੋਸਤੋ, ਦੇ ਸਬਸਕ੍ਰਾਈਬਰ ਆਏ ਆਪਣੇ, ਤੁਹਾਨੂੰ ਦਿਖਾਉਨੇ ਆ। ਹਾਏ ਕਰ ਦੋ ਮਾੜੇ, ਰੌਲਾ ਪਾ ਦੋ। ਸਬਸਕ੍ਰਾਈਬਰ ਆਏ ਆਪਣੇ, ਦੇਖੋ ਕਹਿੰਦੇ ਜੀਪ ਤੇ ਝੂਟਾ ਲੈਣਾ ਆਪਾਂ ਤੇ ਦੇਖੋ ਜੀਪ ਤੇ ਝੂਟਾ। ਸਾਰੇ ਬਾਏ ਬਾਏ ਕਰ ਦੋ ਵੀ। ਇਹ ਆਏ ਨਜ਼ਾਰੇ ਲੈਣ, ਦੇਖੋ ਰੌਲਾ ਪਾ ਲਓ, ਇੱਕ ਰੌਲਾ ਪਾ ਲਓ ਮਾੜਾ ਜਿਹਾ। ਇਹ ਆਪਣੇ ਸਬਸਕ੍ਰਾਈਬਰ ਆਈ, ਮਿਲਣ ਆਏ ਸੀਗੇ। Thank you. ਦੋਸਤੋ, ਆਪਾਂ ਦੇਖ ਰਹੇ ਵੀਰ ਰਾਮਗੜੀਆ ਦਾ vlog ਤੇ ਆਪਾਂ vlog ਬਣਾਉਂਦੇ ਹਾਂ ਤੇ vlog ਵੇਖਦੇ ਵੀ ਆ ਸਿੱਖਣ ਲਈ। ਆਪਾਂ ਇਹਨਾਂ ਸਿੱਖਦੇ ਰਹਿੰਦੇ ਵੀਰ ਰਾਮਗੜੀਆ ਤੋਂ, ਅਰਸ਼ ਜਗਰਾਉਂ ਤੋਂ, ਬੀਇੰਗ ਬ੍ਰਾਂਡ ਚੈਨਲ ਤੋਂ, ਤੇ ਆਪਾਂ ਵੀ ਵਧੀਆ ਵਧੀਆ ਵਲੌਗਸ ਬਣਾਉਂਦੇ, ਵੇਖਦੇ ਰਹੋ ਆਪਣੇ ਵਲੌਗਸ। ਹੈਲੋ ਗਾਇਜ਼, ਅਸੀਂ ਆਏ ਸੀ ਸ਼ਹਿਰ, ਮੈਂ ਤੇ ਵੰਸ਼ਦੀਪ। ਥੋੜੀ ਕਟਿੰਗ ਵਟਿੰਗ ਕਰਾਉਣੀ ਸੀ ਮੈਂ ਆਪਦੀ ਤੇ ਵੰਸ਼ਦੀਪ ਨਾਲ ਆਇਆ ਸੀ। ਫਿਰ ਸਾਨੂੰ ਲੱਗੀ ਭੁੱਖ, ਕਿਉਂਕਿ ਕਟਿੰਗ ਕਰਾਉਣ ਦਾ ਟਾਈਮ ਬਹੁਤ ਲੱਗ ਗਿਆ। ਫਿਰ ਵੰਸ਼ਦੀਪ ਨੇ ਲਈ ਆ ਆਈਸਕ੍ਰੀਮ ਕੋਨ ਵਾਲੀ। ਕਿਹੜੀ ਵੰਸ਼?
ਚਾਕਲੇਟ।
ਚਾਕਲੇਟ। ਤੇ ਮੈਂ ਲਿਆ ਬਦਾਮ ਮਿਲਕ ਸ਼ੇਕ, ਜਿਹੜਾ ਜੇਠਾ ਲਾਲ ਨਹੀਂ ਖਾਂਦੇ ਹੁੰਦੇ ਆ, ਤਰਕ ਮਹਿਤਾ ਵਿੱਚ। ਤੇ ਘੈਂਟ ਆ ਚੀਜ਼ ਯਾਰ, ਤੇ ਸਸਤਾ ਵੀ ਹੈ ਕੰਮ ਤੇ ਵਧੀਆ ਲੱਗਾ। ਖਾਂਦੇ ਆ, ਮੈਂ ਦੋਸਤਾਂ ਨਾਲ ਕਿਹੜਾ ਸ਼ੇਅਰ ਕੀਤਾ ਜਾਵੇ। ਤੇ ਚਲੋ ਜੀ, ਮਿਲਦੇ ਆਪਾਂ ਥੋੜੇ ਟਾਈਮ ਬਾਅਦ ਹੋਰ ਕਿਤੇ ਜੀ। ਹਾਂਜੀ, ਤੇ ਕਿੱਦਾਂ ਆਪਾਂ ਅਗਲੇ ਦਿਨ vlog ਸ਼ੁਰੂ ਕਰ ਰਹੇ ਹਾਂ। ਮਾਰਨਿੰਗ ਸਾਰਿਆਂ ਨੂੰ ਗੁੱਡ ਮਾਰਨਿੰਗ ਜੀ। ਅੱਜ ਵੰਸ਼ਦੀਪ ਗਿਆ ਕਾਫੀ ਦਿਨਾਂ ਬਾਅਦ ਸਕੂਲ ਤੇ ਘਰ ਪਿਆ ਸੁੰਨਾ ਸੁੰਨਾ, ਕਿਉਂਕਿ ਬਿਮਾਰ ਸੀ। ਜਿੱਦਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀਗਾ, ਥੋੜਾ ਬਿਮਾਰ ਹੋ ਗਿਆ ਸੀਗਾ ਤੇ ਫਿਰ ਉਹਨੂੰ ਚਾਰ ਪੰਜ ਛੁੱਟੀਆਂ ਕਰਾਉਣੀਆਂ ਪਈਆਂ। ਤੇ ਅੱਜ ਉਹ ਠੀਕ ਆ ਹੁਣ ਬਿਲਕੁਲ ਤੇ ਉਹ ਸਕੂਲ ਗਿਆ ਹੋਇਆ ਏ। ਤੇ ਮੈਂ ਕਿਹਾ ਚਲੋ ਆਪਾਂ ਨਵੇਂ ਦਿਨ ਦੀ ਸ਼ੁਰੂਆਤ ਥੋੜੀ vlog ਵਿੱਚ ਕਰੀਏ। ਤੇ ਚਲੋ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ, ਹੋ ਸਕਦਾ ਵੰਸ਼ ਦੇ ਆਉਣ ਤੱਕ ਹੀ ਗੱਲਾਂ ਬਾਤਾਂ ਕਰੀਏ। ਤੇ ਬਣੇ ਰਹੋ ਆਪਣੇ ਨਾਲ ਜੀ। ਤੇ ਆਪਾਂ ਪੁੱਛਾਂਗੇ ਸਕੂਲ ਕਿੱਦਾਂ ਰਿਹਾ ਅੱਜ ਕਾਫੀ ਦਿਨਾਂ ਬਾਅਦ। ਬਣੇ ਰਹੋ ਆਪਣੇ ਨਾਲ ਦੋਸਤੋ। ਤੇ ਦੋਸਤੋ, ਅੱਜ ਬਣਾਉਣ ਲੱਗੇ ਵੇਸਣ ਦਾ ਭੋਗ ਤੇ ਬੜਾ ਹੀ ਘੈਂਟ ਬਣਨਾ। ਭੁੱਖ ਲੱਗੀ ਸੀ ਤੇ ਤੁਹਾਨੂੰ ਦਿਖਾਉਂਦੇ ਦੋਸਤੋ। ਤੇ ਲਓ ਵੀ ਮੰਮੀ ਲਾਈ ਡਿਊਟੀ ਵੀ ਵੇਸਣ ਦਾ ਮੰਮੀ ਭੋਗ ਬਣਾ ਦੇ, ਤੇ ਮੰਮੀ ਬਣਾ ਰਹੀ ਹੈ। ਥੋੜਾ ਲੇਟ ਹੋ ਗਏ, ਮੈਨੂੰ ਚੇਤਾ ਭੁੱਲ ਗਿਆ ਵੀਡੀਓ ਬਣਾਉਣ ਦਾ। ਤੇ ਤਕਰੀਬਨ ਤਕਰੀਬਨ ਵੇਸਣ ਦਾ ਭੋਗ ਜਿਹੜਾ ਬਣ ਕੇ ਤਿਆਰ ਆ। ਵੰਸ਼ ਵਾਸਤੇ ਰੱਖਣਾ ਨਾ, ਵੰਸ਼ ਨੇ ਸਕੂਲੋਂ ਆਉਣਾ, ਵਾਸਤੇ ਰੱਖ ਲਾਂਗੇ। ਮੰਮੀ ਖਿਲਾਰ ਕੇ ਦਿਖਾ ਮਾੜਾ ਸਵਾਰ ਕੇ ਕਿਵੇਂ ਆ। ਦੋਸਤੋ, ਵੇਸਣ ਦਾ ਭੋਗ ਬਣ ਕੇ ਤਿਆਰ ਹੋ ਚੁੱਕਾ, ਬੜਾ ਸੋਹਣੀ ਸਮੈਲ ਆ ਰਹੀ ਹੈ। ਹੋਪਫੁਲੀ ਤੁਹਾਨੂੰ ਪਸੰਦ ਆਏਗਾ। ਪਸੰਦ ਆਏਗਾ ਤੇ ਵੇਸਣ ਦੇ ਭੋਗ ਤੇ ਕਮੈਂਟ ਜ਼ਰੂਰ ਕਰਿਓ ਕਿਹਨੂੰ ਚੰਗਾ ਲੱਗਾ। ਮੈਂ ਹੱਥ ਪਾਸੇ ਕਰੀ ਮਾੜਾ। ਆਹ ਦੇਖੋ ਜੀ, ਵੇਸਣ ਦਾ ਭੋਗ ਬਣ ਕੇ ਬਿਲਕੁਲ ਰੈਡੀ ਹੈ ਜੀ।
ਲਓ ਜੀ, ਭੋਗ ਬਣ ਕੇ ਆ ਗਿਆ, ਪਲੇਟ ਵਿੱਚ ਰੈਡੀ ਹੈ ਤੇ ਆਪਾਂ ਖਾਂਦੇ ਆ ਤੇ ਬੜਾ ਘੈਂਟ ਆ। ਥੋੜੀ ਜਿਹੀ ਕਮੀ ਰਹਿ ਗਈ, ਕਾਜੂ ਪਿਸਤੇ ਲਿਆਉਣੇ ਭੁੱਲ ਗਏ ਆਪਾਂ, ਮੁੱਕੇ ਹੋਏ ਸੀ, ਦੱਸ ਦਿੰਨੇ ਆਪਾਂ ਪਹਿਲਾਂ ਹੀ। ਤੇ ਚਲੋ ਐਨੀਵੇ ਖਾਂਦੇ ਆ, ਬੜੀ ਭੁੱਖ ਲੱਗੀ ਆ ਤੇ ਨਾਲ ਨਾਲ ਵੇਖ ਰਹੇ ਆਪਾਂ ਤਰਕ ਮੈਂ ਤੁਹਾਨੂੰ ਪਤਾ ਹੈ ਦੋਸਤੋ, ਤੇ ਕਰਦੇ ਰਹੋ ਇੰਜੋਏ ਸਾਡਾ vlog ਦੋਸਤੋ। ਦੱਸਦੇ ਆ, ਮੰਮੀ ਕਹਿ ਰਹੀ ਵੀ ਕੈਨੇਡਾ ਤੋਂ ਕਾਜੂ ਪਿਸਤੇ ਆਉਣ ਵਾਲੇ, ਭੈਣ ਹੁਣੀ ਗਏ ਵੇ ਆ, ਇੱਕ ਭੈਣ ਹੁਣਾਂ ਨੇ ਆਉਣਾ ਵਾਪਸ ਜਲਦੀ ਤੇ ਕਾਜੂ ਨਹੀਂ ਕਾਜੂ ਪਿਸਤੇ ਲੈ ਕੇ ਆਉਣਗੇ ਤੇ ਫਿਰ ਆਪਾਂ ਵਿੱਚ ਪਾ ਕੇ ਵੀ ਭੋਗ ਤੁਹਾਨੂੰ ਤੇ ਅਲੱਗ-ਅਲੱਗ ਡਿਸ਼ ਦੇ ਵਿੱਚ ਪਾ ਕੇ ਤੁਹਾਨੂੰ ਦਿਖਾਵਾਂਗੇ। ਆਪਣੇ ਘੈਂਟ ਘੈਂਟ ਵਲੌਗਸ ਹੁਣ ਆਉਣੇ ਆ ਦੋਸਤੋ, ਇਸ ਲਈ ਚੈਨਲ ਕਰੋ ਸਬਸਕ੍ਰਾਈਬ ਤੇ ਵੀਡੀਓ ਕਰੋ ਲਾਈਕ ਤੇ ਮਦਦ ਕਰੋ ਸ਼ੇਅਰ ਤੇ ਬਣੇ ਰਹੋ ਆਪਣੇ ਨਾਲ ਆਪਣਾ ਅਗਲਾ ਪਾਰਟ ਦੇਖਣ ਦੇ ਲਈ ਜੀ। ਆਪਾਂ ਆਏ ਸੀ ਪੋਸਟ ਆਫਿਸ, ਇੱਥੋਂ ਨਾ ਪਾਰਸਲ ਭੇਜਿਆ ਸੀ ਇੱਕ 2 ਹਫ਼ਤੇ ਪਹਿਲਾਂ ਕੈਨੇਡਾ ਲਈ ਰਿਸ਼ਤੇਦਾਰਾਂ ਨੂੰ, ਹਜੇ ਤੱਕ ਪਹੁੰਚਿਆ ਨਹੀਂ ਤੇ ਆਪਾਂ ਅੱਜ ਪਤਾ ਕਰਨ ਆਏ ਸੀ ਤੇ ਪਤਾ ਕਰਦੇ ਹਾਂ। ਬਾਈ ਕਹਿੰਦੇ 5 ਮਿੰਟ ਬਾਅਦ ਵੇਟ ਕਰੋ। ਬਈ ਤੇ ਵੰਸ਼ੀ ਬਾਜ ਕਾ ਸਕੂਲੋਂ ਤੇ ਆਉਂਦੇ ਚੀਜ਼ੀਆਂ ਖਾਣੇ ਦਾਣੇ ਕਰ ਲਏ ਰੈਡੀ, ਥੋੜੇ ਡੁੱਲ ਗਏ ਆ ਤੇ ਦੇਖੋ ਨਾਲ ਕੋਕ ਸ਼ੋਕ। ਹਲੋ ਵੰਸ਼ੀ ਭਾਈ ਕਰ ਸਾਰਿਆਂ ਨੂੰ।
ਹਾਏ।
ਤੇ ਦੋਸਤੋ ਆ ਵੇਖੋ ਆਉਂਦਾ ਹੀ ਸੌਰਵ ਜੋਸ਼ੀ ਵਲੌਗਸ ਦੇਖ ਰਿਹਾ ਵੰਸ਼ਦੀਪ ਤੇ ਆਪਾਂ ਵੰਸ਼ਦੀਪ ਨੂੰ ਰੈਸਟ ਕਰਾ ਕੇ ਕਰਦੇ ਵੰਸ਼ ਨਾਲ ਆਪਾਂ
ਗੱਲਾਂ ਬਾਤਾਂ।
ਤੇ ਗਾਇਜ਼ ਵੰਸ਼ ਨੇ ਬਣਾਇਆ ਪੈਰਟ ਅੱਜ ਸਕੂਲ ਵਿੱਚ ਡਰਾਇੰਗ ਤੇ, ਤੇ ਤੁਸੀਂ ਦੱਸੋ ਕਮੈਂਟ ਕਰਕੇ ਤੁਹਾਨੂੰ ਪੈਰਟ ਕਿੱਦਾਂ ਲੱਗਾ। ਤੇ ਬੜੀ ਸੋਹਣੀ ਡਰਾਇੰਗ ਕੀਤੀ ਵੰਸ਼ ਨੇ, ਮੈਨੂੰ ਤਾਂ ਬਹੁਤ ਵਧੀਆ ਲੱਗਾ, ਤੁਸੀਂ ਵੀ ਆਪਦਾ ਓਪੀਨੀਅਨ ਜ਼ਰੂਰ ਦੱਸਿਓ। ਵੰਸ਼ਦੀਪ ਨੂੰ ਪੁੱਛਦੇ ਹਾਂ ਆਪਾਂ ਅੱਜ ਦਾ ਸਕੂਲ ਦਿਨ ਕਿਵੇਂ ਰਿਹਾ ਤੇ ਦੋਸਤ ਕੀ ਬੋਲੇ, ਦਿਨ ਸਕੂਲ ਨਹੀਂ ਆਇਆ ਤੇ ਮੈਮਸ ਕੀ ਬੋਲੇ। ਵੰਸ਼ਦੀਪ ਕੀ ਕਹਿੰਦੇ? ਪਹਿਲਾਂ ਦੋਸਤ ਦੱਸ, ਤੇਰੇ ਦੋਸਤ ਕੀ ਕਹਿੰਦੇ ਇੰਨੇ ਦਿਨਾਂ ਬਾਅਦ ਸਕੂਲ ਆਇਆ?
ਦੋਸਤਾਂ ਦੇ ਇੰਨੇ ਦਿਨਾਂ ਬਾਅਦ ਸਕੂਲ ਕਦੋਂ ਆਇਆ?
ਫਿਰ ਤੂੰ ਕੀ ਦੱਸਿਆ, ਮੈਂ ਬਿਮਾਰ ਸੀਗਾ?
ਹਾਂ।
ਠੀਕ ਹੈ, ਤੇ ਮੈਮ ਕੀ ਬੋਲੇ ਫਿਰ?
ਮੈਮ ਵੀ ਸਾਰੇ ਪੁੱਛ ਰਹੇ ਸੀ ਕਿ ਇੰਨੇ ਦਿਨ ਛੁੱਟੀ ਤੇ ਕਾਹਤੋਂ ਸੀ।
ਤੂੰ ਕਹਿੰਦਾ ਮੈਮ ਆਈ ਵਾਸ ਸਿਕ, ਆਈ ਆਖਿਆ ਸੀਗਾ?
ਯਾ। ਯਾ।
ਤੇ ਜਿਹੜਾ ਕੰਮ ਕੁਮ ਸੀ ਸਾਰਾ ਕੰਪਲੀਟ ਸੀ ਤੇਰਾ? ਵੈਸੇ ਤਾਂ ਆਪਾਂ ਕੰਮ ਮੰਗਾ ਲੈਂਦੇ ਹੁੰਦੇ ਸੀ ਦੋਸਤਾਂ ਤੋਂ ਤੇਰੇ ਤੋਂ।
ਹਾਂਜੀ, ਆਲਮੋਸਟ ਕੰਪਲੀਟ ਹੀ ਸੀ।
ਅੱਛਾ ਓਕੇ, ਤੇ ਕੈਮਰੇ ਮੂੰਹ ਕਰ ਸੰਗ ਹੁੰਦੀ ਹੈ। ਤੇ how was ਡੇ, ਕਿਵੇਂ ਸੀ ਦਿਨ ਸਕੂਲ ਅੱਜ, ਕਿਵੇਂ ਰਿਹਾ?
It's good.
Good ਰਿਹਾ, ਵਧੀਆ?
ਯਾ।
ਜੀ ਲੱਗ ਗਿਆ ਸੀਗਾ?
ਯਾ।
ਅਸੀਂ ਮਿਸ ਕੀਤਾ ਸੀ ਤੈਨੂੰ ਥੋੜਾ ਜਿਹਾ, ਪਰ ਸਕੂਲ ਜਾਣਾ ਜ਼ਰੂਰੀ ਹੈ ਨਾ।
ਯਾ।
ਤੇ ਚਲੋ ਹੁਣ ਕੱਲ ਦੀ ਵੀ ਛੁੱਟੀ ਆ ਤੇ ਪਰਸੋਂ ਛੁੱਟੀ ਆ।
ਪਰਸੋਂ ਦੀ ਵੀ।
ਕੱਲ ਨੂੰ ਸੈਟਰਡੇ ਹੈਗਾ, ਸੈਕੰਡ ਸੈਟਰਡੇ ਦੀ ਛੁੱਟੀ ਆ ਵੰਸ਼ ਨੂੰ ਤੇ ਪਰਸੋਂ ਸੰਡੇ ਆ, ਦੋ ਛੁੱਟੀਆਂ ਫੇਰ ਆ ਗਈਆਂ, ਬੱਲੇ ਬੱਲੇ ਮੌਜਾਂ ਨੂੰ।
ਸੈਕਿੰਡ।
ਤੇ ਆਪਾਂ ਬਣਾਵਾਂਗੇ ਤੁਹਾਡੇ ਲਈ ਘੈਂਟ ਘੈਂਟ
ਵੀਡੀਓਜ਼
ਵਲੌਗਸ ਤੇ ਵੀਡੀਓਸ, ਬਣੇ ਰਹੋ ਆਪਣੇ
ਨਾਲ।
ਤੇ ਦੋਸਤੋ ਸ਼ਾਮ ਦਾ ਹੋ ਗਿਆ ਵੇਲਾ ਤੇ ਰੋਟੀ ਖਾਣ ਦਾ ਆਪਣਾ ਟਾਈਮ ਹੋ ਚੁੱਕਿਆ ਏ, ਭੁੱਖ ਬੜੀ ਲੱਗੀ ਹੈ ਤੇ ਹੁਣ ਆਪਾਂ ਖਾਣੇ ਰੋਟੀ ਰਾਤ ਦੀ, ਜਿਹੜੀ ਰਾਤ ਰੋਟੀ ਆਪਾਂ ਬੜੇ ਟਾਈਮ ਨਾਲ ਖਾ ਲਈ ਦੋਸਤੋ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਰੋਟੀ 'ਚ ਕੀ ਖਾਣ ਲੱਗੇ ਆ, ਤੇ ਆਜੋ ਫਿਰ ਦੇਖਦੇ ਹਾਂ ਜੀ। ਦੋਸਤੋ ਅੱਜ ਬਣੇ ਹੈਗੇ ਆਲੂ ਬੈਂਗਣੀ, ਵਿੱਚ ਮੱਖਣੀ, ਨਾਲ ਦਹੀਂ, ਵਿੱਚ ਹਰੀ ਮਿਰਚ ਜਿਹੜੀ ਆਪਣੀ ਫੇਵਰਟ ਆ, ਤੇ ਨਾਲ ਫੁਲਕਾ, ਤੇ ਨਾਲ ਦੋਸਤੋ ਐਡ ਹੋ ਚੁੱਕੀ ਆ ਮੱਖਣੀ ਐਕਸਟਰਾ। ਤੇ ਚਲੋ ਆਪਾਂ ਖਾਂਦੇ ਹਾਂ ਰੋਟੀ, ਬੜੀ ਭੁੱਖ ਲੱਗੀ ਦੋਸਤੋ, ਤੇ ਬਣੇ ਰਹੋ ਆਪਣੇ ਨਾਲ ਜੀ।
ਹਾਂਜੀ ਗਾਇਸ, ਹੁਣ ਆਪਾਂ ਚੱਲੇ ਆਪਣੇ ਦੋਸਤ ਦੇ ਬਰਥਡੇ ਤੇ। ਉਹਨੇ ਕੀਤਾ ਆਪਾਂ ਨੂੰ ਇਨਵਾਈਟ ਤੇ ਆਪਾਂ ਹੁਣ ਜਾਵਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ। ਬੜਾ ਘੈਂਟ ਆਪਣਾ vlog ਹੋਣ ਵਾਲਾ ਹੈ, ਤਾਂ ਜਰੂਰ ਦੇਖਿਓ ਸਾਰਾ।
ਬਰਥਡੇ ਕਰਾਂਗੇ ਸੈਲੀਬ੍ਰੇਟ ਇੱਥੇ ਤੇ ਕਰਾਂਗੇ ਇੰਜੋਏ ਤੇ ਤੁਹਾਡੇ ਨਾਲ ਵੀ ਕਰਾਂਗੇ ਆਪਾਂ ਵੀਡੀਓ ਤੇ ਬਣੇ ਰਹੋ ਆਪਣੇ ਜੀ।
ਜੋ ਆਏ ਸ਼ੇਅਰ ਨਾਲ
ਮੇਰੀ ਬਣਾ ਦੇ, ਚੱਲ ਪਿੱਛੇ ਪਿੱਛੇ ਇਹਦਾ ਤੂੰ ਬਚਾ ਕੇ। ਹਾਂ, ਇਹਨੂੰ ਸਿੱਧੀ ਕਰ ਦੇ, ਉਹਨੇ ਜਗਾ ਦੇ ਇੱਕ ਵਾਰੀ ਆਹ ਵਾਲੀ ਨੂੰ ਇੱਕ ਵਾਰੀ।
ਕੇਕ 'ਚ ਵੜ ਜਾਣੀ।
ਉਹਨਾਂ ਨੇ ਜਲਦੀ।
Birthday to you, happy birthday to you.
Shivraj.
ਲਓ ਜੀ, ਤੇ ਅਗਲੀ ਮਾਰਨਿੰਗ 'ਚ ਤੁਹਾਡਾ ਸਵਾਗਤ ਹੈ ਜੀ। ਤੇ ਵੰਸ਼ ਲੱਗੀ ਭੁੱਖ, ਟਾਈਮ ਵੱਜ ਚੱਲੇ 10। ਤੇ ਦੋਸਤੋ, ਵੰਸ਼ਦੀਪ ਕੀ ਚੀਜ਼ ਲੈ ਕੇ ਆਇਆ ਵੰਸ਼ਦੀਪ? ਮੈਡ ਐਂਗਲਸ ਲੈ ਆਇਆ ਵੰਸ਼। ਲਟਰੇ ਪਟਰੇ ਖਾਣੋਂ ਨਹੀਂ ਹਟਦੇ ਇਹ। ਕਮੈਂਟ ਕਰੋ ਜਿਹੜੇ ਲਟਰੇ ਪਟਰੇ ਬੱਚੇ ਖਾਂਦੇ ਆ। ਇਹ ਚੀਜ਼ਾਂ ਨਾ ਖਾਇਆ ਕਰੋ, ਮੇਰੀ ਰਿਕੁਐਸਟ ਵੰਸ਼ਦੀਪ ਅੱਗੇ ਵੀ ਹੈ ਤੇ ਤੁਹਾਡੇ ਅੱਗੇ ਵੀ ਹੈ ਦੋਸਤੋ, ਨਾ ਖਾਇਆ ਕਰੋ, ਚੱਜ ਦੀ ਚੀਜ਼ ਖਾਇਆ ਕਰੋ, ਫਰੂਟ ਫਰਾਟਸ ਖਾ ਲਿਆ ਕਰੋ। ਤੇ ਵੰਸ਼ ਨੂੰ ਵੀ ਮੈਸੇਜ ਕਰਕੇ ਕਹੋ ਵੀ ਇਹ ਚੀਜ਼ਾਂ ਨਾ ਖਾਇਆ ਕਰੇ ਤੇ ਫਰੂਟ ਫਰਾਟ ਖਾਇਆ ਕਰੇ। ਦੋਸਤੋ, ਦਿਖਾਈ ਇੱਕ ਵਾਰੀ ਫਿਰ ਮੈਡ ਐਂਗਲਸ, ਮੈਡ ਐਂਗਲਸ ਦਿਖਾਈ, ਜ਼ੂਮ ਕਰੀਏ ਮੈਡ ਐਂਗਲਸ। ਅਸੀਂ ਖੇਡਣ ਲੱਗੇ ਮੇਰੇ ਵੰਸ਼ਦੀਪ ਤਾਸ਼। ਦੋਸਤੋ, ਅਸੀਂ ਹੋ ਰਹੇ ਸੀ ਬੋਰ ਤੇ ਜਦੋਂ ਅਸੀਂ ਬੋਰ ਹੁੰਨੇ ਉਦੋਂ ਅਸੀਂ ਖੇਡਦੇ ਆਂ ਤਾਸ਼। ਵੰਸ਼, ਕਿਹੜੀ ਗੇਮ ਖੇਡਣ ਲੱਗੇ ਆਪਾਂ, ਦੱਸ ਯਾਰ? ਭਾਬੀ ਦਿਓਰ ਯਾਰ, ਜਿਹੜੀ ਪੰਜਾਬ ਦੀ ਫੇਮਸ ਤੇ ਪ੍ਰਸਿੱਧ ਖੇਡ ਆ ਮਿੱਤਰੋ, ਜਿਹੜੀ ਸੱਥਾਂ ਵਿੱਚ ਵੀ ਚੱਲਦੀ ਆ ਅੱਜ ਕੱਲ, ਤੇ ਉਹ ਗੇਮ ਆਪਾਂ ਖੇਡਣ ਜਾ ਰਹੇ ਹਾਂ। ਸ਼ਾਬਾਸ਼ ਭੱਬੂ, ਸੱਟ ਬੜਾ ਤੂੰ। ਮੇਰੇ ਪੱਤੇ ਤੁਹਾਨੂੰ ਦੋਸਤੋ ਦਿਖਾ ਰਹਾ ਮੈਂ ਕੈਮਰੇ ਵਿੱਚ ਮੈਨੂੰ ਕਿਹੜੇ ਪੱਤੇ ਆਏ ਆ, ਤੇ ਤੁਸੀਂ ਵੇਖ ਲਓ, ਵੰਸ਼ ਨਾ ਦੱਸਿਓ। ਪਰ ਅਰੇ ਭੱਬੂ ਹੈਗਾ ਆਪਣੇ ਕੋਲੇ?
ਹਾਂ, ਤੁਹਾਡੇ ਕੋਲੇ।
ਭੱਬੂ ਹੈਗਾ, ਇਹ ਭੱਬੂ ਆਪਣੇ ਕੋਲੇ ਆ ਗਿਆ। ਚੱਲ ਵੰਸ਼ਦੀਪ, ਤੇਰੀ ਵਾਰੀ ਆ। ਭੱਬੂ ਦੋ ਕਿਹੜਾ ਪੱਤਾ ਸੱਟੀਏ, ਦੱਸੋ ਦੋਸਤੋ, ਕਮੈਂਟ ਕਰੋ। ਆਹ ਸੱਟ ਦਈਏ, ਵੱਡਾ ਇਹ ਲੱਗਦਾ। ਇਹਦੇ ਬਾਅਦ ਵੰਸ਼ਦੀਪ ਐ ਤੇ। ਚਲੋ ਵੀ ਹੁਣ ਵੰਸ਼ਦੀਪ ਦੀ ਵਾਰੀ, ਆਪਾਂ ਕਰਦੇ ਹਾਂ ਵੇਟ।